Hello guys, good morning, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ ਅੱਜ ਦੇ ਵਲੌਗ ਦੇ ਵਿੱਚ। ਟਾਈਮ ਹੋ ਚੁੱਕਿਆ ਜੀ ਸਾਢੇ ਛੇ। ਅੱਜ ਆਪਾਂ ਜਲਦੀ ਉੱਠ ਖੜੇ ਸੀਗੇ ਕਿਉਂਕਿ ਜੁਝਾਰ ਉੱਠ ਖੜਿਆ ਸੀਗਾ ਚਾਰ ਵਜੇ, ਉਹਨੂੰ ਦੁਬਾਰੇ ਸਵਾਤਾ ਤੇ ਆਪਾਂ ਆਖਿਆ ਵੀ ਚਲੋ ਕਾਹਨੂੰ ਦੁਬਾਰੇ ਸੌਣਾ, ਕੰਮ ਧੰਦੇ ਨਿਬੇੜ ਲੈਂਦੇ ਹਾਂ, ਕਿਉਂਕਿ ਅੱਜ ਬੁਟੀਕ ਤੇ ਅਸੀਂ ਜਲਦੀ ਜਾਣਾਗਾ ਤੇ ਉੱਥੇ ਥੋੜ੍ਹੇ ਜਿਹੇ ਕੰਮ ਜ਼ਿਆਦੇ ਨੇ ਸਾਨੂੰ, ਤਾਂ ਕਰਕੇ। ਤੇ ਕੱਪੜੇ ਵਾਸ਼ ਕਰਨ ਵਾਲੇ ਕਾਫੀ ਹੋਏ ਪਏ ਸੀ ਤੇ ਨਾਲੇ ਮੈਂ ਸੋਚਿਆ ਵੀ ਆਪਾਂ ਕੱਪੜੇ ਵਗੈਰਾ ਧੋ ਲਈਏ, ਪਾਣੀ ਪਾ ਲਈਏ ਮਸ਼ੀਨ 'ਚ ਤੇ ਇਸ ਤੋਂ ਬਾਅਦ ਦੋ ਤਿੰਨ ਸੂਟ ਆਪਾਂ ਹੱਥੀਂ ਧੋਣੇ ਨੇ, ਠੀਕ ਹੈ। ਫਿਰ ਆਪਾਂ ਪੀਂਦੇ ਹਾਂ ਚਾਹ ਤੇ ਲੈਂਦੇ ਹਾਂ ਆਈਸ ਥੈਰੇਪੀ। ਹਾਂਜੀ, ਛਤਰੀ ਲਈ ਫਿਰਦੇ ਹੋ ਛੋਟੀ ਜੀ, ਚੱਕ ਲਓ ਚੱਕ ਲਓ। ਹੋ ਗਏ ਬਈ ਆਪਾਂ ਵੀ ਰੈਡੀ, ਜੁਝਾਰ ਸਿੰਘ ਜੀ ਵੀ ਰੈਡੀ ਹੋ ਗਏ, ਆਪਾਂ ਵੀ ਤਿਆਰ ਹੋ ਗਏ ਬੁਟੀਕ ਤੇ ਜਾਣ ਵਾਸਤੇ। ਲਓ ਬਈ ਗਾਇਸ, ਰਿੱਕੀ ਵੀ ਹੋ ਗਏ ਰੈਡੀ। ਅੱਜ ਇਹਨਾਂ ਨੇ ਬੰਨੀ ਹੈ ਪੱਗ, ਠੀਕ ਆ। ਕਹਿੰਦੇ ਮੈਂ ਪੁਲਿਸ, ਕਿਉਂਕਿ ਇਹਨਾਂ ਨੇ ਨਾ ਥਾਣੇ ਦੇ ਵਿੱਚ ਬਾਈ ਦੋ ਤਿੰਨ ਦੋ ਸਾਲ ਕਿ ਤਿੰਨ ਸਾਲ, ਤਿੰਨ ਸਾਲ ਹੈ ਨਾ, ਤਿੰਨ ਸਾਲ ਇਹਨਾਂ ਨੇ ਥਾਣੇ ਦੇ ਵਿੱਚ ਕੰਮ ਕੀਤਾ ਹੋਇਆ ਹੈਗਾ, ਪੁਲਿਸ ਸਟੇਸ਼ਨ ਦੇ ਵਿੱਚ, ਤੇ ਉਦੋਂ ਲੈਤੀ ਸੀ ਇਹਨਾਂ ਨੇ ਪੱਗ ਇਹ।
ਤੇ ਹੂੰ ਹੂੰ ਨਹੀਂ, ਲੈਤੀ ਤਾਂ ਪਹਿਲਾਂ ਦੀ ਹੋਈ ਸੀ,
ਪਰ ਉੱਥੇ ਜ਼ਿਆਦਾ ਬੰਨ ਕੇ ਜਾਂਦੇ ਹੁੰਦੇ ਸੀ, ਫਿਰ ਨਾਲ ਹੀ ਰਲ ਜਾਂਦੇ ਸੀ ਨਾ।
ਉਸੋਂ ਹੀ ਬੰਨ ਜਾਂਦਾ ਸੀ। ਕਦੇ ਕਦੇ ਬੰਨ ਕੇ ਜਾਂਦਾ ਸੀ, ਰੈਗੂਲਰ ਨਹੀਂ ਬੰਨਦਾ ਸੀ।
ਓਕੇ, ਕਦੇ ਕਦੇ ਬੰਨ ਕੇ ਜਾਂਦੇ ਸੀ।
ਹਾਂ, ਨਾਲ ਰਲ ਜਾਂਦੇ ਸੀ ਮਾਮੇ ਉਹਦੇ ਦੇ।
ਹਾਂ, ਕਿਉਂਕਿ ਇਹਨਾਂ ਦੇ ਮਾਮਾ ਜੀ ਨੇ ਨਾ ਐਸਆਈ।
ਬਾਕੀ ਜ਼ਰੂਰੀ ਨਹੀਂ ਵੀ ਇਹ ਰੰਗ ਪੁਲਿਸ ਵਾਲੀ ਬੰਨਣ, ਬਹੁਤ ਮੁੰਡੇ ਹੋਰ ਵੀ ਬੰਨਦੇ ਆ।
ਹਾਂ, ਇਹ ਤਾਂ ਇਹ ਗੱਲ ਤਾਂ ਹੈਗੀ ਆ। ਪਹਿਲਾਂ ਪਰ ਕਿ ਪੁਲਿਸ ਵਾਲੇ ਬੰਨਦੇ ਸੀ।
ਪਹਿਲਾਂ ਬੰਨਦੇ ਸੀ, ਹੁਣ ਬੰਨਣ ਲੱਗ ਗਏ, ਹੁਣ ਸਾਰੇ ਬੰਨਣ ਲੱਗ ਗਏ।
ਹਾਂ, ਪਹਿਲਾਂ ਇਕੱਲੇ ਪੁਲਿਸ ਵਾਲੇ ਹੀ ਇਹ ਰੰਗ ਬੰਨਦੇ ਸੀ। ਹੂੰ, ਹੁਣ ਪਹਿਲਾਂ ਪਹਿਚਾਣ ਹੁੰਦੀ ਸੀ ਵੀ ਇਹ ਰੰਗ, ਵੀ ਇਹ ਮੁੰਡਾ ਪੁਲਿਸ 'ਚ ਹੋਣਾ।
ਹੂੰ
ਵੈਸੇ ਮੈਨੂੰ ਕਾਫੀ ਸਾਰਿਆਂ ਨੇ ਮੈਨੂੰ ਮੈਸੇਜ ਬਹੁਤ ਆਉਂਦੇ ਨੇ ਵੀ ਤੁਹਾਡੇ ਹਸਬੈਂਡ ਪੁਲਿਸ 'ਚ ਨੇ।
ਕਿਉਂਕਿ ਮੈਂ ਆਹ ਪੱਗ ਜ਼ਿਆਦਾ ਬੰਨਦਾ।
ਹੂੰ, ਨਹੀਂ ਪਰ ਤੁਸੀਂ ਉਦੋਂ ਫਿਰ ਥਾਣੇ 'ਚ ਉਦੋਂ ਹੀ ਆਪਾਂ ਵੀਡੀਓਜ਼ ਬਣਾਉਣ ਲੱਗੇ ਸੀ, ਤੁਸੀਂ ਥਾਣੇ 'ਚ ਕੰਮ ਕਰਦੇ ਹੁੰਦੇ ਸੀ।
ਹਾਂ, ਉੱਥੇ ਕਈ ਵਾਰੀ ਕੋਈ ਦੇਖ ਦੂਖ ਲੈਂਦਾ, ਫਿਰ ਉਹ ਘਰੇ ਜਾ ਕੇ ਦੱਸਦਾ ਹੁੰਦਾ ਵੀ ਇੱਥੇ ਲੱਗੇ ਬੈਠਾ ਸੀ ਮੁੰਡਾ ਜੀ।
ਹਾਂ, ਸਾਰੇ ਥਾਣੇ ਵਾਲੇ ਤਾਂ ਕਹਿ ਦਿੰਦੇ ਸੀ, ਹਾਂ ਇਹ ਮੁੰਡਾ ਵੀ ਇੱਥੇ ਥਾਣੇ 'ਚ ਲੱਗਿਆ ਹੋਇਆ ਹੈਗਾ।
ਹੂੰ ਫਰਕ ਤਾਂ ਪੈਂਦਾ ਹੈ।
ਹੂੰ,
ਚਲੋ ਵਧੀਆ ਸੀ ਉਹ ਵੀ ਕੰਮ, ਬਹੁਤ ਵਧੀਆ ਸੀ, ਬਹੁਤ ਸਹਾਰਾ ਸੀ ਉਹਦਾ ਵੀ।
ਚਲੋ। ਹਾਂ, ਉਹ ਬਹੁਤ ਹੂੰ ਬਹੁਤ ਵਧੀਆ ਕੰਮ ਸੀਗਾ। ਬਸ ਇਹ ਸੀਗਾ ਵੀ ਟਾਈਮ ਬਾਹਲਾ ਮੰਗਦਾ ਸੀ ਕੰਮ। ਹੁਣ ਵੀ ਇਹ ਕਰਦੇ ਨੇ ਉਹ ਕੰਮ, ਫੁੱਫੜ ਜੀ ਦਾ, ਸਾਨੂੰ ਮਾਮਾ ਜੀ ਦਾ ਕੰਮ ਕਰਨਾ ਪੈਂਦਾ ਇਹਨਾਂ ਨੂੰ, ਜ਼ਰੂਰੀ ਆ।
ਹੂੰ ਪਰ ਐ ਫਿਰ ਬਿਜ਼ਨਸ ਦਾ ਨੀ ਹਿਸਾਬ ਚ ਆਉਂਦੀ ਨਾ ਗੱਲ, ਇਕੱਲੇ ਮਨਪ੍ਰੀਤ ਤੋਂ ਸਮਝਦਾ ਨਹੀਂ ਸਾਰਾ ਬੁਟੀਕ ਦਾ ਕੰਮ, ਜਿਵੇਂ ਕੋਰੀਅਰ ਵਗੈਰਾ ਕਰਨੇ ਆ।
ਕਿਉਂਕਿ ਪਤਾ ਕੀ ਆ, ਮੈਂ ਮਤਲਬ ਕਿ ਇਹ ਹੈਗਾ ਵੀ ਜਿਵੇਂ ਹੁਣ ਮੈਂ ਫੈਬਰਿਕ ਵਗੈਰਾ ਲੈਣ ਜਾਣਾਗਾ ਨਾ ਬਾਈ, ਜੇ ਦੂਰ ਦਰਾਡੇ ਜਾਣਾ, ਫਿਰ ਮੈਂ ਹੁਣ ਬੱਸ ਤੇ ਥੋੜਾ ਲੈਣ ਜਾਊਂਗੀ, ਫਿਰ ਰਿੱਕੀ ਨੂੰ ਜਾਣ ਜਾਣਾ ਹੀ ਪੈਂਦਾ ਨਾਲ।
ਹੂੰ
ਰਿੱਕੀ ਨੇ ਜੋਬ ਹੀ ਜਦੋਂ ਮੈਂ ਪ੍ਰੈਗਨੈਂਟ ਹੋਈ ਆ ਉਦੋਂ ਬਾਅਦ ਛੱਡੀ ਆ, ਸਾਰਾ ਕੰਮ ਇਹਨਾਂ ਨੇ ਜਿੰਨਾ ਆਪਦਾ ਕੰਮ ਸੀ ਉਹ ਤੋਂ ਬਾਅਦ ਛੱਡਿਆਗਾ। ਕਿਉਂ ਛੱਡਿਆ? ਹੁਣ ਇਹਨਾਂ ਨੇ ਆਪਦਾ ਜਿਹੜਾ ਕੰਮ ਆ ਉਹ ਜਸਟ ਆਨਲਾਈਨ ਚਲਾਇਆ ਹੋਇਆਗਾ, ਜਿਵੇਂ ਕਦੇ ਕਦਾਈ ਜੋ ਵੀ।
ਨੌਕਰੀ 'ਚ ਛੁੱਟੀ ਨਹੀਂ ਮਿਲਦੀ ਨਾ।
ਹਾਂ, ਕਿਉਂਕਿ ਜੁਝਾਰ ਨੂੰ ਪਾਲਣਾ, ਕਿਉਂਕਿ ਮਾਂ ਬਾਪ ਦੋਨਾਂ ਨੇ ਪਾਲਣਾ ਹੁੰਦਾ ਬੱਚਾ, ਤਾਂ ਕਰਕੇ ਫਿਰ ਇਹਨਾਂ ਨੂੰ ਤਾਂ ਮੇਰੇ ਨਾਲ ਹੋਣਾ ਹੀ ਪੈਂਦਾ।
ਬਾਕੀ ਜੇ ਮੈਂ ਆਪਾਂ ਦੋ- ਜੇ ਦੋਨਾਂ ਨੇ ਰਲ ਕੇ ਮਿਹਨਤ ਕਰੀਏ ਫੇਰ ਹੀ ਕੁਝ ਬਣਦਾ।
ਉਹੀ ਤਾਂ ਗੱਲ ਆ,
ਇਕੱਲੇ ਬੰਦੇ ਤੋਂ ਇੰਨਾ ਹਿਸਾਬ ਚ ਨਹੀਂ ਨਾ ਆਉਂਦੀ ਗੱਲ।
ਸਹੀ ਗੱਲ ਆ। ਫਿਰ ਬਾਕੀ ਰਿੱਕੀ ਫੈਬਰਿਕ ਵਗੈਰਾ ਵੀ ਤੁਸੀਂ ਨਾਲ ਜਾਓਗੇ, ਜੇ ਉੱਥੇ ਮੈਂ ਕੁਝ ਸਿਲੈਕਟ ਕਰੂੰ, ਕੰਮ ਕਰੂੰ, ਤੁਸੀਂ ਜੁਝਾਰ ਸਾਂਭੋਗੇ। ਆਹ ਚੀਜ਼ ਹੈ ਨਾ, ਕਿਉਂਕਿ ਮਾਂ ਬਾਪ ਹੀ ਬੱਚੇ ਨੂੰ ਪਾਲ ਸਕਦੇ ਆ ਬਾਈ। ਚਲੋ
ਤਾਂ ਕਰਕੇ ਸਾਰੇ ਜਣੇ ਵੀ ਆਪਦੇ ਆਪਦੇ ਪਾਰਟਨਰ ਦੀ ਸਪੋਰਟ ਕਰਿਆ ਕਰੋ।
ਹਾਂ, ਸਾਰੇ ਜਾਣੇ ਹਸਬੈਂਡ ਵਾਈਫ, ਜੇ ਹਸਬੈਂਡ ਨੂੰ ਵਾਈਫ ਦੀ।
ਵਾਈਫ ਹਸਬੈਂਡ ਦੀ ਸਪੋਰਟ ਕਰੋ ਤੇ ਹਸਬੈਂਡ ਜਿਹੜੀ ਆਪਣੀ ਵਾਈਫ ਦੀ ਸਪੋਰਟ ਕਰੋ,
ਹਾਂਜੀ, ਵੈਸੇ ਅੱਜ ਕੱਲ ਤਾਂ ਸਾਰੇ ਹੀ ਮੈਂ ਦੇਖਿਆ ਹੈਗਾ, ਜਿੰਨੀਆਂ ਜਿੰਨੀਆਂ ਵੀ ਕੁੜੀਆਂ ਬਿਜ਼ਨਸ ਕਰਦੀਆਂ, ਉਹਨਾਂ ਦੇ ਹਸਬੈਂਡ ਉਹਨਾਂ ਦੀ ਬਹੁਤ ਸਪੋਰਟ ਕਰਦੇ ਆ ਨਾਲ।
ਜ਼ਰੂਰੀ ਆ,
ਹੁਣ ਦੇ ਟਾਈਮ ਦੇ ਵਿੱਚ ਜ਼ਰੂਰੀ ਵੀ ਆ ਬਿਜ਼ਨਸ ਦੇ ਵਿੱਚ, ਫੇਰ ਹੀ ਗਰੋ ਕਰਦੇ ਆ।
ਫੇਰ ਹੀ ਗਰੋ ਕਰ ਸਕਦੇ ਆਪਾਂ ਯਾਰ।
ਜਿਵੇਂ ਹੁਣ ਕਿੰਨੀ ਕਹਿੰਦੇ ਕਹਾਉਂਦੇ ਬੁਟੀਕ ਨੇ ਰਿੱਕੀ, ਨਾਮੀ ਬੁਟੀਕ ਨੇ ਇੰਸਟਾ ਤੇ, ਜਿਨ੍ਹਾਂ ਦੇ ਹਸਬੈਂਡ ਦੀ ਨਾਲ ਸਪੋਰਟ ਆ, ਜਿਹੜੇ ਨਾਲ ਕੰਮ ਕਰਾਉਂਦੇ ਆ।
ਕਰਾਉਣਾ ਪੈਂਦਾ।
ਹਾਂਜੀ
ਨਾ ਇਹ ਨਹੀਂ ਆਈ ਹੈ ਨਾ ਦੀਦੀ। ਹਾਂਜੀ।
ਹਾਂਜੀ ਗਾਈਜ਼, ਆਪਾਂ ਪਹੁੰਚ ਗਏ ਸੀਗੇ ਬੁਟੀਕ ਤੇ ਜੀ, ਠੀਕ ਹੈ। ਤੇ ਆਪਣੇ ਜਿਹੜੇ ਹੈਗੇ ਆ ਨਵੇਂ ਸੂਟ ਆ ਜਿਹੜੇ, ਉਹ ਸਾਰੇ ਰੈਡੀ ਹੋ ਗਏ ਆ, ਨਵੇਂ ਨੈਕ ਦੇ ਡਿਜ਼ਾਈਨ। ਅੱਜ ਮੈਂ ਤੁਹਾਡੇ ਨਾਲ ਡਿਫਰੈਂਟ ਡਿਫਰੈਂਟ ਡਿਜ਼ਾਈਨ ਸਾਂਝੇ ਕਰੂੰਗੀ ਕੋਟਨ ਦੇ ਸੂਟ ਜਿਹੜੇ ਆਪਾਂ ਸਟਿਚ ਕੀਤੇ ਆ, ਠੀਕ ਹੈ। ਤੇ ਤੁਸੀਂ ਜੁੜੇ ਰਹੋ ਬਲੌਗ ਦੇ ਨਾਲ, ਤੇ ਬਾਕੀ ਮੈਂ ਤੁਹਾਨੂੰ ਦਿਖਾਉਣੀ ਆ, ਠੀਕ ਹੈ। ਸੂਟ ਇਹ ਸਾਰੇ ਕਲਾਇੰਟ ਹੀ ਦੇ ਕੇ ਗਏ ਸੀਗੇ ਆਪਾਂ ਨੂੰ, ਬਸ ਆਪਾਂ ਇਹਨਾਂ ਦੀ ਡਿਜ਼ਾਈਨਿੰਗ ਕੀਤੀ ਆ। ਕਿਵੇਂ ਕੀਤੀ ਆ ਉਹ ਮੈਂ ਤੁਹਾਨੂੰ ਸਾਰਾ ਸਮਝਾ ਦਿੰਦੀ ਆ, ਠੀਕ ਹੈ, ਏ ਟੂ ਜ਼ੈਡ। ਠੀਕ ਹੈ। ਹਾਂਜੀ, ਫਸਟ ਤੇ ਤਾਂ ਇਹ ਸੂਟ ਲੈ ਕੇ ਆਏ ਸੀਗੇ ਬਾਹਰੋਂ ਹੀ, ਆਪਣੇ ਬਹੁਤ ਹੀ ਪਿਆਰੇ ਜਿਹੇ ਕਲਾਇੰਟ ਦੇ ਸੂਟ ਨੇ, ਰਾਏਕੋਟ ਤੋਂ ਆਏ ਸੀਗੇ ਜਸਟ ਸਟਿਚ ਹੋਣ ਵਾਸਤੇ, ਠੀਕ ਹੈ। ਤੇ ਇਹਦੇ ਆਪਾਂ ਨੈਕ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਡਿਜ਼ਾਈਨਿੰਗ ਕੀਤੀ ਹੈ। ਕਲੋਜ਼ ਤੋਂ ਦਿਖਾ ਦਿਓ ਵੀਰਪਾਲ। ਹਾਂਜੀ, ਨੈਕ ਤੇ ਤੁਸੀਂ ਦੇਖ ਸਕਦੇ ਹੋ ਆਪਾਂ ਦਬਾ ਕੇ ਲੇਸ ਲਗਾਈ ਹੈ, ਬਹੁਤ ਸੋਹਣਾ ਡਿਜ਼ਾਈਨ ਕ੍ਰੀਏਟ ਕੀਤਾ ਗਾ। ਡਾਇਮੰਡ ਸ਼ੇਪ ਨੈਕ ਦੀ ਆ ਤੇ ਇਹਦੇ ਉੱਪਰ ਆਪਾਂ ਬਟਨ ਲਗਾਏ ਨੇ। ਬਾਹਾਂ ਤੇ ਆਪਾਂ ਥੋੜੀ ਜਿਹੀ ਹੈਵੀ ਲੇਸ, ਬੈਲ ਸ਼ੇਪ ਤੇ ਗੋਲ ਘੇਰਾ ਕੀਤਾ ਗਾ ਆਪਾਂ ਕੁੜਤੇ ਦਾ। ਚਾਰੇ ਪਾਸੇ ਆਪਾਂ ਜਿਹੜੀ ਹੈਗੀ ਹੈ ਇਹ ਲੇਸ ਲਗਾਈ ਹੈ ਤੇ ਸੇਮ ਹੀ ਇਦਾਂ ਲੇਸ ਲਗਾਈ ਹੈ ਆਪਾਂ ਪੌਂਚਿਆਂ ਤੇ। ਕੋਈ ਵੀ ਤੁਹਾਡੇ ਕੋਲ ਜੇ ਜ਼ਿਆਦਾ ਫਲਾਰ ਵਾਲਾ ਸੂਟ ਹੁੰਦਾ ਤਾਂ ਤੁਸੀਂ ਉਹਦੇ ਉੱਪਰ ਇਦਾਂ ਦਾ ਡਿਜ਼ਾਈਨ ਆ ਜਿਹੜਾ ਉਹ ਕ੍ਰੀਏਟ ਕਰ ਸਕਦੇ ਹੋ ਬਈ। ਸੋਹਣਾ ਲੱਗਦਾ ਇਹ ਬਣਿਆ ਹੋਇਆ ਸੂਟ, ਵੀਅਰ ਕੀਤਾ ਹੋਇਆ ਵੀ ਵਧੀਆ ਲੱਗਦਾ ਵਾ। ਇਦਾਂ ਤੁਸੀਂ ਲੈਸ ਲਿਆ ਸਕਦੇ ਹੋ, ਬਰੀਕ ਲੈਸ ਤੇ ਮੋਟੀ ਲੈਸ, ਠੀਕ ਹੈ। ਇਦਾਂ ਤੁਸੀਂ ਫਿਰ ਆਪਦਾ ਡਿਜ਼ਾਈਨ ਆ ਜਿਹੜਾ ਉਹ ਕ੍ਰੀਏਟ, ਜੇ ਤੁਹਾਨੂੰ ਆਪ ਨੂੰ ਸਟਿਚਿੰਗ ਆਉਂਦੀ ਆਪ ਕ੍ਰੀਏਟ ਕਰ ਸਕਦੇ ਹੋ, ਸਾਡੇ ਤੋਂ ਕਰਵਾਉਣਾ ਸਾਡੇ ਤੋਂ ਕਰਵਾ ਸਕਦੇ ਹੋ, ਤੁਹਾਡੀ ਚੁਆਇਸ। Then ਇਸ ਤੋਂ ਬਾਅਦ, ਠੀਕ ਹੈ, ਇਹਨਾਂ ਨੇ ਇਹ ਦੋ ਸ਼ਰਟਾਂ ਬਣਵਾਈਆਂ ਸੀਗੀਆਂ।
ਤਿੰਨ ਸ਼ਰਟਾਂ ਹਨਾ, ਤਿੰਨ ਸ਼ਰਟਾਂ।
ਹਾਂਜੀ।
ਕਹਿੰਦੀ ਵੀ ਸਾਡੇ ਕੋਲ ਵੀ ਤਿੰਨ ਸ਼ਰਟਾਂ ਨੇ, ਵੀ ਤਿੰਨੋਂ ਸ਼ਰਟਾਂ ਨਾਲ ਜੇ ਦੀਦੀ ਵੀ ਤੁਸੀਂ ਕੋਈ ਬਾਟਮ ਲਗਾ ਦਿਓ, ਤਾਂ ਆਪਾਂ ਵਾਈਟ ਚਿਕਨ ਦੀ ਬਾਟਮ ਲਗਾਈ ਆ। ਜੇ ਤੁਹਾਡੇ ਕੋਲ ਵੀ ਇੱਕੋ ਜਿਹੀਆਂ ਸ਼ਰਟਾਂ ਹੋਣ ਜਿਨ੍ਹਾਂ ਦੇ ਵਿੱਚ ਵਾਈਟ ਕਲਰ ਹੋਵੇ ਹਨਾ, ਕੱਲੀਆਂ ਸ਼ਰਟਾਂ ਹੋਣ, ਤਾਂ ਤੁਸੀਂ ਉਹਦੇ ਨਾਲ ਚਿਕਨ ਦੀ ਬਾਟਮ ਲਗਾ ਸਕਦੇ ਹੋ ਵਾਈਟ ਕਲਰ ਦੀ, ਠੀਕ ਹੈ। ਇਹ ਵਾਈਟ ਕਲਰ ਦੀ ਚਿਕਨ ਦੀ ਬਾਟਮ ਆਪਾਂ ਆਪਣੇ ਕੋਲੋਂ ਲਗਾਈ ਆ। ਫਸਟ ਜਿਹੜਾ ਇਹਨਾਂ ਦਾ ਕੁੜਤਾ ਸੀਗਾ ਉਹ ਆਪਾਂ ਯੂ ਸ਼ੇਪ, ਠੀਕ ਹੈ, ਯੂ ਸ਼ੇਪ ਰੱਖਿਆ ਗਾ ਤੇ ਪਾਕਟ ਲਗਾਈ ਆ ਆਪਾਂ ਕੁੜਤੇ ਤੇ, ਠੀਕ ਹੈ, ਪਾਕਟ ਲਗਾਈ ਆ ਪ੍ਰੋਪਰ ਕੁੜਤੇ ਤੇ, ਤੇ ਬਾਹਾਂ ਦੇ ਉੱਪਰ ਆਪਾਂ ਡਿਜ਼ਾਈਨਿੰਗ ਕੀਤੀ ਹੈ, ਦੇਖ ਸਕਦੇ ਹੋ ਤੁਸੀਂ। ਨੀਚੇ ਕੱਪੜਾ ਲਾ ਕੇ ਮਹਿਰੂਨ ਕਲਰ ਦਾ, ਉੱਪਰ ਆਪਾਂ ਕ੍ਰੋਸਿੰਗ ਕੀਤੀ ਆ। Then ਇਸ ਤੋਂ ਬਾਅਦ ਜਿਹੜਾ ਨੈਕ ਆ ਉਹ ਤੁਸੀਂ ਦੇਖ ਸਕਦੇ ਹੋ, ਕੁੜਤਾ ਡਿਜ਼ਾਈਨ ਕ੍ਰੀਏਟ ਕਰਕੇ ਨੈਕ ਬਣਾਇਆ, ਠੀਕ ਹੈ, ਬਿਲਕੁਲ ਸਮਾਲ ਜਿਹਾ ਨੈਕ ਬਣਾਇਆ ਗਾ। ਜੇ ਤੁਸੀਂ ਇਦਾਂ ਦਾ ਨੈਕ ਬਣਾਉਣਾ ਹੁੰਦਾ ਤਾਂ ਤੁਸੀਂ ਫਰੰਟ ਰੱਖ ਲਿਆ ਕਰੋ ਚਾਰ ਇੰਚ, ਬੈਕ ਰੱਖ ਲਿਆ ਕਰੋ ਢਾਈ ਇੰਚ, ਫਿਰ ਕੁੜਤੇ ਵਾਲਾ ਜਿਹੜਾ ਗਲਾ ਗਾ ਉਹ ਤਿਆਰ ਹੋ ਜਾਂਦਾ ਗਾ ਬਾਈ। ਲਓ ਵੀ ਇਹ ਕੁੜਤਾ ਵੀ ਆਪਣਾ ਬਣ ਗਿਆ, ਠੀਕ ਹੈ ਜੀ। ਇਸ ਤੋਂ ਬਾਅਦ ਨੈਕਸਟ ਕੁੜਤਾ ਇਹਨਾਂ ਦਾ ਭਾ ਬਣਾਇਆ ਗਾ ਇਹੀ ਬਾਟਮ ਦੇ ਨਾਲ। ਤੁਸੀਂ ਦੇਖ ਸਕਦੇ ਹੋ ਆਪਾਂ ਵਾਈਟ ਕਲਰ ਦਾ ਕੱਪੜਾ ਯੂਜ਼ ਕੀਤਾ ਗਾ, ਵੀ ਸ਼ੇਪ ਬਣਾ ਕੇ ਫਿਰ ਪੱਟੀ ਲਗਾ ਕੇ ਦੱਬ ਕੇ ਉਹਦੇ ਉੱਪਰ ਆਪਾਂ ਲੇਸ ਲਗਾਈ ਹੈ ਕਰੀਮ ਕਲਰ ਦੀ ਤੇ ਮੜ ਕੇ ਆਪਾਂ ਬਟਨ ਲਗਾਏ ਨੇ। ਫਿਰ ਲੇਸ ਆਪਾਂ ਬੈਲ ਸ਼ੇਪ ਬਾਂਹ ਤੇ ਲਗਾਤੀ ਤੇ ਚਾਕਾਂ ਤੇ ਆਪਾਂ ਅੱਗੇ ਪਿੱਛੇ ਸੇਮ ਲੇਸ ਕੱਟਤੀ, ਠੀਕ ਹੈ। ਇੱਕ ਇਹਨਾਂ ਦੀ ਸਿਸਟਰ ਦਾ ਬਣਾਇਆ ਗਾ ਆਪਾਂ ਇਹ ਕੁੜਤਾ, ਇੱਕ ਇਹਨਾਂ ਦਾ ਬਣਾਇਆ ਸੀਗਾ। ਤੇ ਮੈਂ ਤਾਂ ਹਜੇ ਇਦਾਂ ਰੱਖੀ ਜਾਂਦੀ ਹਾਂ, ਪੈਕ ਨਹੀਂ ਕਰ ਰਹੀ ਕਿਉਂਕਿ ਇਹਨਾਂ ਦਾ ਫਿਰ ਵੀਡੀਓ ਸ਼ੂਟ ਕਰਨੀ ਸੀ ਇੰਸਟਾ ਵਾਸਤੇ ਵੀ ਆਪਾਂ। ਇੱਕ ਆਹ ਵਾਲਾ ਡਿਜ਼ਾਈਨ ਬਣਾਇਆ, ਚਾਕਾਂ ਤੇ ਤਾਂ ਸੇਮ ਹੀ ਆ, ਬਸ ਇੱਥੇ ਕੀ ਆ ਇਹ ਆਪਾਂ ਥੋੜਾ ਜਿਹਾ ਪਾਨ ਪੱਤਾ ਸ਼ੇਪ ਬਣਾਤਾ ਗਲਾ, ਠੀਕ ਹੈ, ਤੇ ਇਹ ਤੇ ਮੜਕੇ ਨਹੀਂ ਲਾਏ ਬਟਨ, ਇਹ ਤੇ ਵਾਈਟ ਬਟਨ ਲਗਾਤੇ। ਇਹ ਡਿਜ਼ਾਈਨਿੰਗ ਆਪਾਂ ਇੱਥੇ ਚੇਂਜ ਕਰਤੀ ਸੀ ਇਹਨੂੰ। Then ਇਸ ਤੋਂ ਬਾਅਦ ਆ ਗਿਆ ਆਹ ਵਾਲਾ ਕੁੜਤਾ, ਠੀਕ ਆ, ਕੱਟ ਵਾਲਾ ਕੁੜਤਾ ਬਣਾਇਆ ਗਾ ਆਪਾਂ, ਪਾਈਪਿੰਗ ਵਿੱਚ ਦੀ ਦਬਾ ਕੇ ਕੱਢ ਕੇ। Then ਇਸ ਤੋਂ ਬਾਅਦ ਆਪਾਂ ਇਹ ਤੇ ਲਗਾਤੀ ਵੀ ਸ਼ੇਪ ਨੈਕ, ਬਟਨ ਲਗਾਤੇ ਮੜ ਕੇ, ਨੀਚੇ ਥੋੜਾ ਜਿਹਾ ਆਪਾਂ ਕੱਟ ਰੱਖਿਆ ਗਾ, ਠੀਕ ਹੈ, ਤੇ ਚਾਕਾਂ ਤੇ ਆਪਾਂ ਅੱਗੇ ਪਿੱਛੇ ਥੋੜੀ ਜਿਹੀ ਹੈਵੀ ਲੇਸ ਲਗਾਈ ਆ। ਜੇ ਤੁਸੀਂ ਇਦਾਂ ਦਾ ਕੁੜਤਾ ਤਿਆਰ ਕਰਨਾ ਹੁੰਦਾ, ਇੱਕ ਤੁਸੀਂ ਪਾਈਪਿੰਗ ਚਾਹੀਦੀ ਹੈ ਤੁਹਾਨੂੰ, ਇੱਕ ਤੁਹਾਨੂੰ ਥੋੜੀ ਜਿਹੀ ਮੋਟੀ ਲੇਸ ਚਾਹੀਦੀ ਹੈ, ਚਾਕ ਥੋੜੇ ਜਿਹੇ ਛੋਟੇ ਰੱਖੇ ਜਾਣਗੇ। ਤੇ ਜਿਹੜੀ ਬਾਂਹ ਗੀ ਗਾਈਜ਼, ਉਹ ਬਾਂਹ ਬਣਾਈ ਆ ਆਪਾਂ ਇੱਥੇ ਲਾਸਟਿਕ ਪਾਈ ਹੈ, ਠੀਕ ਹੈ, ਲਾਸਟਿਕ ਪਾ ਕੇ ਫਿਰ ਇਹ ਬਾਂਹ ਜਿਹੜੀ ਹੈਗੀ ਆਪਾਂ ਇਹਦੀ ਤਿਆਰ ਕੀਤੀ।
ਕੀ ਹੋ ਗਿਆ? ਕੰਮ ਹੋ ਗਿਆ ਰਿੱਕੀ? ਕੰਮ ਕਰੇ ਤੁਸੀਂ ਆਪਦੇ?
ਇੱਕ ਚਾਲੀ ਦੀ ਡਿਟੇਲ ਭੇਜੂ।
ਮਤਲਬ ਜਦੋਂ ਮਲੇਰਕੋਟਲੇ ਵਾਲੀ ਭੇਜਣਗੇ ਸਿੱਧਾ ਆਪਾਂ ਨੂੰ, ਹਨਾ? ਠੀਕ ਹੈ। ਹਾਂਜੀ, ਇਹ ਵੀ ਆਪਣਾ ਹੋ ਗਿਆ। Then ਇਸ ਤੋਂ ਬਾਅਦ ਲਾਸਟ ਇਹਨਾਂ ਦਾ ਸੀਗਾ ਕੋਟ ਸੈੱਟ। ਇਹ ਫਰਸੀ ਸਲਵਾਰ ਵਾਂਗੂ ਪੌਂਚਾ ਰੱਖ ਕੇ ਆਪਾਂ, ਕਿਉਂਕਿ ਇਹ ਕੁੜੀਆਂ ਕਹਿੰਦੀਆਂ ਵੀ ਦੀਦੀ ਸਾਡੀ ਵੀ ਜ਼ਿਆਦਾ ਨੀਵੀਂ ਨਹੀਂ, ਜਿਵੇਂ ਤੁਸੀਂ ਫਰਸੀ ਸਲਵਾਰ ਬਣਾਈ ਸੀ ਆਪਦੀ ਉਦਾਂ ਹੀ ਬਣਾਇਓ। ਮੈਂ ਫਰਸੀ ਨਹੀਂ ਸੀ ਬਣਾਈ, ਸਟ੍ਰੇਟ ਹੀ ਬਣਾਈ ਸੀ, ਬਸ ਪੌਂਚਾ ਜਿਹੜਾ ਹੈਗਾ ਉਹ ਚੌੜਾ ਪਾਇਆ ਸੀਗਾ। ਤੇ ਆਹ ਤੁਸੀਂ ਡਿਜ਼ਾਈਨ ਨੂੰ ਬਹੁਤ ਪਿਆਰ ਦਿੱਤਾ ਸੀਗਾ, ਔਰਗੈਂਜ਼ਾ ਲਗਾ। ਨੈਕਸਟ ਆਪਣਾ ਆਹ ਵਾਲਾ ਕੋਟ ਸੈੱਟ ਰੈਡੀ ਕੀਤਾ ਗਾ, ਠੀਕ ਹੈ। ਤੇ ਸਲਵਾਰ ਮੈਂ ਤੁਹਾਨੂੰ ਦਿਖਾਤੀ, ਤੇ ਤੁਸੀਂ ਨੈਕ ਦੇਖ ਲਓ, ਔਰਗੈਂਜ਼ਾ ਲਗਾ ਕੇ ਆਪਾਂ ਲੇਸ ਲਗਾਈ ਹੈ ਦਬਾ ਕੇ, ਸੇਮ ਆਪਾਂ ਡਿਜ਼ਾਈਨ ਕੀਤਾ ਗਾ, ਠੀਕ ਆ। ਅੱਗੇ ਪਿੱਛੇ ਆਪਾਂ ਲਗਾਇਆ ਗਾ, ਸੇਮ ਆਪਾਂ ਬਾਹਾਂ ਦੇ ਉੱਪਰ ਜੁਆਇੰਟਰ ਲਗਾ ਕੇ, then ਇਸ ਤੋਂ ਬਾਅਦ ਲੇਸ ਦਬਾ ਕੇ ਲਗਾਈ ਹੈ। ਇਹ ਡਿਜ਼ਾਈਨ ਵੀ ਬਹੁਤ ਸੋਹਣਾ ਰੈਡੀ ਹੁੰਦਾ ਗਾ। ਕਾਫੀ ਜਣੇ ਲੋਕਾਂ ਨੇ ਸਾਡੇ ਤੋਂ ਸਟਿਚ ਕਰਵਾਇਆ ਡਿਜ਼ਾਈਨ, ਤੁਸੀਂ ਵੀ ਕਰਵਾ ਸਕਦੇ ਹੋ। ਕੱਲੀ ਸਟਿਚਿੰਗ ਦੇਣੀ ਹੈ, ਕੱਲੀ ਸਟਿਚਿੰਗ ਵੀ ਦੇ ਸਕਦੇ ਹੋ, ਠੀਕ ਹੈ ਜੀ। ਇਹ ਸੀਗੇ ਆਪਣੇ ਅੱਜ ਦੇ ਸੂਟ ਜਿਹੜੇ ਆਪਾਂ ਅੱਜ ਰੈਡੀ ਕਰਤੇ ਸੀਗੇ, ਠੀਕ ਹੈ। ਤੇ ਅੱਜ ਆਪਾਂ ਇਹ ਡਿਸਪੈਚ ਕਰਨੇ ਆ।
ਕੱਟ ਦਾ।
ਹੂੰ ਲਓ ਬਈ, ਲਿਬਾਸ ਖਾਸ ਭਾਈ ਮਨਪ੍ਰੀਤ ਕੌਰ ਸੀਬੀਆ ਸਰਟੀਫਿਕੇਟ ਦੇਤਾ ਅੱਜ ਆਪਾਂ ਕੁੜੀ ਨੂੰ।
ਸਤੰਬਰ ਦਾ ਮਹੀਨਾ ਦੇਖੀ ਕਿੰਨੇ ਦਾ ਹੈ? ਜੇ ਤੀਹ ਦਾ ਤਾਂ ਤੀਹ ਸਤੰਬਰ ਪਾ ਲੈਂਦੇ ਬਸ।
ਇੱਕ ਇਹਦਾ ਸਿੱਖਣ ਵਾਲਾ ਸਰਟੀਫਿਕੇਟ ਦਿੱਤਾ ਹਨਾ, ਐਕਸਪੀਰੀਅੰਸ ਦਿੱਤਾ ਸੀ ਅੱਜ ਇਹਨੂੰ ਦੋਨਾਂ ਚੀਜ਼ਾਂ ਦਾ, ਨਾਲੇ ਸਿੱਖਣ ਦਾ, ਨਾਲੇ ਇਹਦੀ ਜੌਬ ਦਾ।
ਐਕਸਪੀਰੀਅੰਸ ਦਿੱਤਾ ਦੋਨਾਂ ਚੀਜ਼ਾਂ ਦਾ। ਹੂੰ ਤੀਹ ਦਾ।
ਲਓ ਬਈ, ਆਪਾਂ ਹੋ ਗਏ ਰੈਡੀ। ਤੇ ਗਾਇਸ ਤੁਹਾਨੂੰ ਮੈਂ ਦੱਸਦਾ, ਜਿਹੜਾ ਆਪਾਂ ਆਹ ਟਰਾਊਜ਼ਰ, ਠੀਕ ਆ, ਅੱਜ ਮੈਂ ਵੀਅਰ ਕੀਤਾਗਾ, ਇਹ ਟਰਾਊਜ਼ਰ ਨਾ ਮੈਂ ਜੂਡੀਓ ਤੋਂ ਲਿਆ ਸੀਗਾ ਤੇ ਉਦੋਂ ਲਿਆ ਸੀਗਾ ਮੈਂ ਦੋ ਸੌ ਰੁਪਏ ਦਾ, ਠੀਕ ਹੈ। ਤੇ ਉਦੋਂ ਆਫ ਲੱਗੀ ਸੀਗੀ, ਤੇ ਅੱਜ ਵੀ ਮੈਂ ਦੇਖਦੀ ਹਾਂ ਵੀ ਜੇ ਉੱਥੇ ਆਫ ਲੱਗੀ ਹੋਈ ਤਾਂ ਮੈਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਸ਼ੇਅਰ ਕਰੂੰਗੀ ਸ਼ੇਅਰ ਕਰੂੰਗੀ ਕਿਉਂਕਿ ਉੱਥੇ ਆਫਰ ਲੱਗਦੀ ਹੁੰਦੀ ਹੈ ਐਂਡ 'ਚ ਜੂਨ ਦੇ 'ਚ। ਤੇ ਅੱਜ ਮੈਂ ਚੈੱਕ ਕਰਕੇ ਆਉਂਗੀ, ਜੇ ਉੱਥੇ ਆਫਰ ਲੱਗੀ ਹੋਈ ਤਾਂ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ। ਤੇ ਤੁਸੀਂ ਵੀ ਇਦਾਂ ਦਾ ਟਰਾਊਜ਼ਰ ਬਾਏ ਕਰਨਾ ਹੋਇਆ ਤਾਂ ਜ਼ਰੂਰ ਤੁਸੀਂ ਕਰ ਸਕਦੇ ਹੋ, ਠੀਕ ਹੈ ਜੀ। ਬਹੁਤ ਸਸਤਾ ਮਿਲ ਜਾਂਦਾ ਤੇ ਵਧੀਆ ਵੀ ਲੱਗਦਾ। ਲਓ ਬਈ, ਰਿੱਕੀ ਅੱਜ ਖਵਾਉਣ ਜਾ ਰਹੇ ਆ ਮੈਨੂੰ ਪੀਜ਼ਾ, ਤੇ ਅਸੀਂ ਜੂਡੀਓ ਵੀ ਜਾ ਕੇ ਆਵਾਂਗੇ, ਦੇਖਾਂਗੇ ਵੀ ਉੱਥੇ ਇਹ ਸੇਲ ਲੱਗੀ ਹੋਈ ਹੈ, ਕਿਉਂਕਿ ਮੇਰਾ ਟਰਾਊਜ਼ਰ ਬਹੁਤ ਸਸਤਾ ਮਿਲਿਆ ਸੀਗਾ ਤੇ ਰਿੱਕੀ ਨੂੰ ਬਹੁਤ ਸੋਹਣਾ ਵੀ ਲੱਗਿਆ ਇਹ।
ਇਹ ਹਾਂ
ਤੁਹਾਨੂੰ ਯਾਦ ਆ ਵੀ ਇੱਕ ਐਵੇਂ ਦਾ ਟਰਾਊਜ਼ਰ ਆਪਾਂ ਲੁਧਿਆਣੇ ਤੋਂ ਮੈਨੂੰ ਦੀਦੀ ਨੇ ਗਿਫਟ ਕੀਤਾ ਸੀਗਾ, ਅਮਨਿੰਦਰ ਦੀਦੀ ਨੇ, ਦੋ ਹਜ਼ਾਰ ਦਾ ਆਇਆ ਸੀਗਾ ਉਦੋਂ ਉਹ ਨੀਲਾ ਜਿਹਾ।
ਹਾਂ ਉਹ ਵੀ ਸੋਹਣਾ ਸੀ। ਉਹ ਬਹੁਤ ਟਾਈਮ ਹੋ ਗਿਆ ਹੁਣ ਤੋਂ, ਚਾਰ ਪੰਜ ਸਾਲ ਹੋ ਗਏ, ਉਹ ਛੇ ਸਾਲ ਹੋ ਗਏ ਨੇ ਗੱਲ ਨੂੰ।
ਚਾਰ ਹਾਂ ਛੇ ਸਾਲ ਹੋ ਗਏ, ਉਹ ਤਾਂ ਦੋ ਹਜ਼ਾਰ ਦੀ ਵੈਲਿਊ ਵੀ ਬਹੁਤ ਸੀ। ਮੈਂ ਸਾਰਿਆਂ ਨੂੰ ਦੱਸ ਰਹੀ ਸੀ ਪਤਾ ਐ ਕਰਕੇ ਵੀ ਮੈਂ ਦੋ ਹਜ਼ਾਰ ਦਾ ਟਰਾਊਜ਼ਰ ਲੈ ਕੇ ਆਈ ਹਾਂ, ਮੇਰੇ ਲਈ ਬਹੁਤ ਮਹਿੰਗਾ ਸੀ ਨਾ ਉਹ।
ਹੂੰ ਹੂੰ।
ਚਲੋ ਹੁਣ ਚੱਲਦੇ ਹਾਂ ਜੀ ਆਪਾਂ ਆਊਟਲੈਟ। ਜਾਓ ਜਾਓ ਜੁਝਾਰ ਜਾਓ।
ਲਓ ਵੀ ਆਪਾਂ ਪਹੁੰਚ ਗਏ ਕੈਨੇਡੀਅਨ ਪੀਜ਼ਾ ਤੇ ਰਿੱਕੀ ਕਰ ਰਿਹਾ ਆਰਡਰ। ਇੱਧਰ ਜੁਝਾਰ ਨੂੰ ਛੱਡਤਾ ਨੀਚੇ, ਇੱਥੇ ਆ ਕੇ ਬਹੁਤ ਖੁਸ਼ ਹੁੰਦਾ ਗਾ। ਜੁਝਾਰ ਆ ਜਾਓ। ਕਿੰਨੇ ਟਾਈਮ ਬਾਅਦ, ਘੱਟੋ ਘੱਟ ਇੱਕ ਮਹੀਨੇ ਬਾਅਦ ਖਾ ਰਹੀ ਹਾਂ ਮੈਂ ਹੁਣ pizza.
ਹੂੰ
Thank you so much. Jujhar ਖਾ ਰਹੇ ਆ ਫਰੈਂਚ ਫਰਾਈ, ਅਸੀਂ ਖਾ ਰਹੇ ਹਾਂ ਪੀਜ਼ਾ।
ਹੂੰ ਉਹ ਮੈਂ ਲੈ ਲੂੰਗਾ।
ਜੁਝਾਰ ਆ ਜਾਓ। ਲਓ ਬਈ ਗਾਇਸ, ਪੀਜ਼ਾ ਖਾ ਲਿਆ ਬਈ ਆਪਾਂ, ਬਹੁਤ ਸਵਾਦ ਸੀਗਾ। ਸਾਨੂੰ ਆਲਮੋਸਟ ਕੈਨੇਡੀਅਨ ਪੀਜ਼ਾ ਹੀ ਵਧੀਆ ਲੱਗਦਾ। ਫੋਟੋਆਂ ਵੀ ਕਰ ਲਈਆਂ ਸੀ ਉੱਠ ਨਾਲ, ਬੋਤੇ ਨਾਲ। ਹੁਣ ਅਸੀਂ ਜਾ ਰਹੇ ਹਾਂ ਘਰੇ, ਕਿਉਂਕਿ ਘਰੇ ਜਾ ਕੇ ਅੱਜ ਬਣਾਵਾਂਗੇ ਕੱਦੂ, ਦੁੱਧ ਕੱਦੂ ਬਣਾਵਾਂਗੇ ਅੱਜ ਜਾ ਕੇ।
ਯੈਸ।
ਲਓ ਬਈ ਅਚਾਰ ਪਾਤਾ ਸੀ। ਮੈਨੂੰ ਲੱਗਦਾ ਭੂਆ ਜੀ ਨੂੰ ਫੋਨ ਕਰਕੇ ਮੰਮੀ ਨੇ ਦੱਸਿਆ ਵੀ ਤੇਰਾ ਅਚਾਰ ਪਾਤਾ ਭਾਈ, ਖੁਸ਼ ਹੋ ਗਈ ਹੋਣੀ ਹੈ ਨਾ। ਮੰਮੀ ਨੇ ਆਪਦੀ ਭਰਜਾਈ ਵਾਸਤੇ ਵੀ ਅਚਾਰ ਪਾਉਣਾ, ਆਪਾਂ ਘਰ ਵਾਸਤੇ ਹੀ ਪਾਉਣਾ। ਇੱਕ ਕੰਮ ਵਾਲੀ ਵਾਸਤੇ ਪਾਉਣਾ, ਇੱਕ ਮੇਰੇ ਵਾਸਤੇ ਪਾਉਣਾ। ਮੰਮੀ ਨੇ ਮੈਂ ਬੁਟੀਕ ਤੇ ਲੈ ਕੇ ਜਾਊਂਗੀ। ਠੀਕ ਹੈ ਮਾਂ? ਲਓ ਵੀ ਦੁੱਧ ਕੱਦੂ ਬਣਾਈਏ। ਜੁਝਾਰ ਉਹਦੇ ਆਪ ਨਹੀਂ ਹੈਗਾ ਜਿੱਡਾ ਬੈਠ ਚੱਕੀ ਫਿਰਦੇ ਹੋ। ਆ ਜਾਓ ਆ ਜਾਓ। ਹਾਂ ਚੀਕੂ, ਹਾਂ ਬਈ, ਹਾਂ ਹਾਂ ਹਾਂ। ਲਓ ਬਈ ਗਾਈਜ਼, ਅੱਜ ਆਪਾਂ ਬਣਾਉਣੇ ਆ ਦੁੱਧ ਕੱਦੂ। ਮੈਂ ਜਿਹੜਾ ਦੁੱਧ ਕੱਦੂ ਬਣਾਉਣੀ ਹੁੰਦੀ ਆ, ਪਹਿਲਾਂ ਮੈਂ ਤੇਲ ਨੂੰ ਚੰਗੀ ਤਰ੍ਹਾਂ, ਜਦੋਂ ਤੇਲ ਗਰਮ ਹੋ ਜਾਂਦਾ ਉਹਦੇ ਵਿੱਚ ਜੀਰਾ ਪਾ ਲਈਦਾ, ਗੰਢੇ ਭੁੰਨ ਲਈਦੇ ਨੇ। ਐਦੂ ਬਾਅਦ ਫਿਰ ਮੈਂ ਆਹ ਜਿਹੜੀਆਂ ਫਾੜੀਆਂ ਹੁੰਦੀਆਂ ਨੇ ਕੱਦੂ ਦੀਆਂ, ਉਹਨਾਂ ਨੂੰ ਇਹਦੇ ਵਿੱਚ ਪਕਾਉਣੀ ਆ ਚੰਗੇ ਤਰੀਕੇ ਨਾਲ। ਜਿੰਨਾ ਟਾਈਮ ਹੁਣ ਇਹ ਚੰਗੇ ਤਰੀਕੇ ਨਾਲ ਪੱਕਦੀਆਂ ਨਹੀਂ ਫਾੜੀਆਂ, ਠੀਕ ਆ, ਪੋਲੀਆਂ ਨਹੀਂ ਹੁੰਦੀਆਂ, ਘੁਲ ਨਹੀਂ ਜਾਂਦੀਆਂ, ਉਹਨਾਂ ਟਾਈਮ ਇਹਦੇ ਵਿੱਚ ਨੂਣ ਮਿਰਚ ਮਸਾਲਾ ਕੁਛ ਨਹੀਂ ਪਾਉਂਦੇ। ਲਸਣ ਜ਼ਰੂਰ ਮੈਂ ਕੁੱਟ ਕੇ ਪਾਈ ਆ। ਮੈਂ ਇਸ ਤਰੀਕੇ ਨਾਲ ਬਣਾਉਣੀ ਹੁੰਦੀ ਆ। ਲਓ ਬਈ ਲੂਣ ਮਿਰਚ ਮਸਾਲਾ ਆਪਾਂ ਪਾ ਲਿਆ ਗਾ, ਠੀਕ ਆ। ਹੁਣ ਇਹਨੂੰ ਚੰਗੇ ਤਰੀਕੇ ਨਾਲ ਘੋਲ ਲਾਂਗੇ। ਪੰਜ ਕੁ ਮਿੰਟ ਆਪਾਂ ਇਹਨੂੰ ਇਦਾਂ ਹੀ ਹਿਲਾਈ ਜਾਵਾਂਗੇ, ਫਿਰ ਉਸ ਤੋਂ ਬਾਅਦ ਇਹ 'ਚ ਪਾਣੀ ਪਾਵਾਂਗੇ। ਲਓ ਬਈ ਗਾਈਜ਼, ਸਬਜ਼ੀ ਆਪਾਂ ਬਣਾਇਆ ਏ, ਆਟਾ ਗੁੰਨਿਆ ਏ, ਠੀਕ ਆ, ਸਾਰਾ ਕੰਮ ਨਿਬੇੜਤਾ ਆਪਾਂ। ਤੇ ਬਾਕੀ ਬਈ ਇੱਕ ਗੱਲ ਜ਼ਰੂਰ ਕਹੂੰਗੀ ਹਰ ਇੱਕ ਬੰਦੇ ਨੂੰ, ਚਾਹੇ ਤੁਸੀਂ ਬਾਹਰ ਕੰਮ ਕਰਦੇ ਹੋ ਕੁੜੀਓ, ਦਾਲ ਰੋਟੀ ਜ਼ਰੂਰ ਬਣਾਉਣੀ ਚਾਹੀਦੀ ਹੈ ਘਰੇ ਆ ਕੇ ਆਪਦੀ ਫੈਮਿਲੀ ਵਾਸਤੇ। ਕਿਉਂਕਿ ਜਦੋਂ ਇੱਕ ਔਰਤ ਦਿਲ ਤੋਂ ਹੈ ਨਾ ਆਪਦੇ ਘਰ ਦਾ ਕੰਮ ਕਰਦੀ ਹੈ, ਚਾਹੇ ਉਹ ਬਾਹਰ ਕੰਮ ਕਰਦੀ ਹੋਵੇ, ਅਤੇ ਰਸੋਈ 'ਚ ਐਂ ਦਿਲੋਂ ਆਪਦੇ ਹੱਥ ਨਾਲ ਰੋਟੀ ਬਣਾਉਂਦੀ ਹੈ, ਸਬਜ਼ੀ ਬਣਾਉਂਦੀ ਹੈ, ਹੈ ਨਾ। ਚਲੋ ਜਿਹੜੀਆਂ ਬਣਾ ਸਕਦੀਆਂ, ਹੁਣ ਕਈ ਵਾਰ ਜੋਬਾਂ ਬਹੁਤ ਔਖੀਆਂ ਵੀ ਹੁੰਦੀਆਂ ਨੇ, ਐਵੇਂ ਨਹੀਂ ਵੀ ਸਾਰਿਆਂ ਦੀਆਂ ਸੌਖੀਆਂ ਹੀ ਹੁੰਦੀਆਂ ਨੇ, ਹੈ ਨਾ। ਜਿਹੜੇ ਵੀ ਬਣਾ ਸਕਦੇ ਆ, ਕਿਉਂਕਿ ਬਰਕਤ ਹੁੰਦੀ ਹੈ ਆਪਣੇ ਘਰ 'ਚ, ਬਰਕਤ ਆਉਂਦੀ ਹੈ ਇਸ ਚੀਜ਼ ਨਾਲ। ਮੇਰਾ ਮੇਰਾ ਮੰਨਣਾ ਇਹ ਹੈ, ਕਿਉਂਕਿ ਮੇਰੀ ਦਾਦੀ ਦਾ ਇਹ ਮੰਨਣਾ, ਮੇਰੀ ਦਾਦੀ ਹਮੇਸ਼ਾ ਕਹਿੰਦੀ ਹੁੰਦੀ ਸੀ, ਪੁੱਤ ਚਾਹੇ ਕੁਛ ਮਰਜ਼ੀ ਹੋ ਜਾਏ, ਚਾਹੇ ਤੁਸੀਂ ਆਪਦਾ ਕੋਈ ਕੰਮ ਚਲਾ ਲਿਓ, ਚਾਹੇ ਤੁਸੀਂ ਨੌਕਰੀ ਕਰਦੇ ਹੋਵੋ, ਠੀਕ ਹੈ, ਜੇ ਤੁਸੀਂ ਬਣਾ ਸਕਦੇ ਹੋ ਤਾਂ ਜ਼ਰੂਰ ਬਣਾਇਓ, ਜੇ ਬਣਾ ਸਕਦੇ ਹੋ। ਅਤੇ ਆਪਾਂ ਰੋਜ਼ ਡੇਲੀ ਆ ਕੇ ਮੇਰਾ ਇਹ ਕੰਮ ਹੁੰਦਾ ਵੀ ਸਬਜ਼ੀ ਬਣਾਉਣੀ, ਦਾਲ ਸਬਜ਼ੀ ਬਣਾਉਣੀ, ਆਟਾ ਗੁੰਨਣਾ, ਇਸ ਤੋਂ ਬਾਅਦ ਸਾਰੀ ਫੈਮਿਲੀ ਦੀ ਰੋਟੀ ਬਣਾਉਣੀ। ਅਤੇ ਮੈਨੂੰ ਵਧੀਆ ਵੀ ਲੱਗਦਾ, ਮੈਂ ਅੱਜ ਤੱਕ ਨਹੀਂ ਅੱਕੀ ਇਹ ਕੰਮ ਤੋਂ, ਮੈਂ ਵਧੀਆ ਸਮਾਈਲ ਕਰਕੇ ਬਣਾਉਣੀ ਆ, ਵਧੀਆ ਲੱਗਦਾ ਮੈਨੂੰ। ਅਤੇ ਤੁਸੀਂ ਵੀ ਜ਼ਰੂਰ ਬਣਾਇਆ ਕਰੋ, ਠੀਕ ਹੈ। ਬਾਕੀ ਖੁਸ਼ ਰਹੋ ਬਾਈ ਸਾਰੀਆਂ ਜਾਣੀਆਂ, ਹੈ ਨਾ। ਅਤੇ ਕੰਮ ਕਰਨ 'ਚ ਮੈਨੂੰ ਇਹ ਲੱਗਦਾ ਹੁੰਦਾ ਵੀ ਕੰਮ ਕੁੜੀ ਦੇ ਕਰਮ ਹੁੰਦੇ ਆ, ਹੈ ਨਾ। ਕੰਮ ਕਰਨ 'ਚ ਕੋਈ ਸ਼ਰਮ ਨਹੀਂ ਹੁੰਦੀ, ਚਾਹੇ ਆਪਣੇ ਘਰੇ ਕੋਈ ਵੀ ਕੰਮ ਆ। ਜੇ ਤੁਸੀਂ ਨੌਕਰੀ ਨਹੀਂ ਵੀ ਕਰਦੀਆਂ ਯਾਰ, ਜੇ ਤੁਸੀਂ ਸਾਰਾ ਦਿਨ ਘਰ ਦਾ ਕੰਮ ਕਰਦੇ ਹੋ, ਤਾਂ ਤੁਸੀਂ ਵੀ ਇੱਕ ਮੁਲਾਜ਼ਮ ਹੋ, ਤੁਸੀਂ ਵੀ ਇੱਕ ਅਫਸਰ ਹੋ। ਕਿਸੇ ਮੁਲਾਜ਼ਮ ਨਾਲੋਂ, ਅਫਸਰ ਨਾਲੋਂ ਘੱਟ ਨਹੀਂ ਹੈਗੀਆਂ ਤੁਸੀਂ, ਠੀਕ ਹੈ। ਤਾਂ ਬਹੁਤ ਰਿਸਪੈਕਟ ਆ ਉਹਨਾਂ ਭੈਣਾਂ ਲਈ, ਠੀਕ ਹੈ। ਅਤੇ ਕਿਉਂਕਿ ਘਰ ਦਾ ਕੰਮ ਵੀ ਇੱਕ ਡਿਊਟੀ ਆ, ਉਹਦੇ ਬਿਨਾਂ ਤਾਂ ਕੁਛ ਵੀ ਨਹੀਂ ਬਣਦਾ। ਘਰ ਨੂੰ ਸਾਂਭਣਾ ਬਹੁਤ ਔਖਾ ਹੁੰਦਾ, ਬਾਹਰ ਨੌਕਰੀ ਕਰਨੀ, ਕੋਈ ਹੋਰ ਕੰਮ ਸੰਭਾਲਣਾ ਸੌਖਾ, ਪਰ ਘਰ ਸੰਭਾਲਣਾ ਬਹੁਤ ਔਖਾ ਹੁੰਦਾ, ਨਿੱਕੀ ਨਿੱਕੀ ਚੀਜ਼ ਨੂੰ ਜੋੜ ਕੇ ਰੱਖਣਾ, ਹੈ ਨਾ। ਅਤੇ ਬਾਕੀ ਕਰਮ ਕੰਮ ਦੇ ਵਿੱਚ ਕੋਈ ਸ਼ਰਮਿੰਦਗੀ ਨਹੀਂ ਹੁੰਦੀ। ਜੇ ਆਪਾਂ ਕਹਿ ਦਈਏ ਵੀ ਸ਼ਰਮ ਆਉਂਦੀ ਆ, ਕਈ ਵਾਰ ਕੋਈ ਕੁੜੀ ਕਹਿ ਦੇ ਮੈਨੂੰ ਗੋਹਾ ਸਿੱਟਦੀ ਨੂੰ ਸ਼ਰਮ ਆਉਂਦੀ ਆ, ਕੋਈ ਸ਼ਰਮ ਵਾਲਾ ਕੰਮ ਨਹੀਂ। ਕੰਮ ਕੰਮ ਹੀ ਹੁੰਦਾ, ਕਿਉਂਕਿ ਕੰਮ ਜਿਹੜਾ ਹੁੰਦਾ ਉਹ ਬੰਦੇ ਦਾ ਕਰਮ ਹੁੰਦਾ ਬਾਈ। ਮੈਂ ਵੀ ਸਾਰੇ ਕੰਮ ਕੀਤੇ ਆ, ਹੈ ਨਾ, ਤਾਂ ਮੈਨੂੰ ਕੋਈ ਸ਼ਰਮ ਨਹੀਂ ਹੁੰਦੀ। ਅਤੇ ਅੱਜ ਜੇ ਹੁਣ ਮੈਨੂੰ ਕਰਨੇ ਵੀ ਪੈ ਗਏ, ਕੱਲ੍ਹ ਨੂੰ ਜ਼ਿੰਦਗੀ ਦੇ ਵਿੱਚ ਜੇ ਕਦੇ ਕੰਮ ਕਰਨੇ ਵੀ ਪੈ ਗਏ, ਸਾਰੇ ਕੰਮ ਆਉਣੇ ਚਾਹੀਦੇ ਆ ਬੰਦੇ ਨੂੰ। ਜੇ ਕਦੇ ਆਪਣੀ ਐਂ ਹੋਇਆ ਵੀ ਯਾਰ ਆਹ ਕੰਮ ਕਰਨਾ ਪੈ ਗਿਆ, ਇਹ ਨਾ ਮਨ 'ਚ ਜਾਵੇ ਆਹ ਕੰਮ ਤਾਂ ਮੈਂ ਕੀਤਾ ਹੀ ਨਹੀਂ, ਇਹ ਤਾਂ ਮੈਨੂੰ ਕਰਨਾ ਨਹੀਂ ਆਉਂਦਾ, ਹੈ ਨਾ। ਜ਼ਰੂਰ ਸਾਰੇ ਕੰਮ ਸਿੱਖਣੇ ਚਾਹੀਦੇ ਆ ਬੰਦੇ ਨੂੰ, ਅਤੇ ਬਾਕੀ ਕੰਮ ਬੰਦੇ ਦੇ ਕਰਮ ਹੁੰਦੇ ਆ ਬਈ। ਉੱਧਰ ਜੁਝਾਰ ਖੇਡੀ ਜਾਂਦਾ ਹੁਣ, ਮੈਂ ਰਸੋਈ 'ਚੋਂ ਆਈ ਹਾਂ ਬਾਹਰੋਂ। ਹੁਣ ਆਪਾਂ ਕੱਪੜੇ ਆ, ਮੈਂ ਸੋਚਿਆ ਵੀ ਕੱਪੜੇ ਵੀ ਮਸ਼ੀਨ 'ਚ ਪਾ ਦਾਂ, ਤੜਕੇ ਵੀ ਧੋਤੇ ਸੀ, ਦੋ ਤਿੰਨ ਕੁ ਹੁਣ ਪਏ ਆ, ਵੀ ਉਹ ਵੀ ਨਿਬੇੜ ਦਈਏ ਅਤੇ ਇਹ ਤੋਂ ਬਾਅਦ ਆਪਣਾ ਕੰਮ ਤੜਕੇ ਵਾਲਾ ਵੀ ਫਿਨਿਸ਼ ਹੋ ਜਾਊਗਾ। ਤੜਕੇ ਸਿਰਫ ਸਫਾਈਆਂ ਰਹਿ ਜਾਣਗੀਆਂ, ਉਹ ਆਪਾਂ ਭੈਣ ਨਾਲ ਕੰਮ ਵਾਲੀ ਨਾਲ ਕਰਵਾ ਦਾਂਗੇ। ਉਹਦੇ ਨਾਲ ਵੀ ਅਸੀਂ ਨਾਲ ਨਾ ਲੱਗ ਕੇ ਕਰਵਾ ਦਿੰਦੇ ਹੁੰਦੇ ਹਾਂ, ਕਿਉਂਕਿ ਐਵੇਂ ਹੁੰਦਾ ਉਹ ਥੋੜ੍ਹੀ ਜਿਹੀ ਵਿਚਾਰੀ ਐਂ ਹੁੰਦਾ ਗਾ ਵੀ ਥੱਕੀ ਹਾਰੀ ਜਿਹੀ ਹੁੰਦੀ ਆ, ਜਿੰਨਾ ਕੁ ਉਹਦੇ ਨਾਲ ਕਰਵਾਇਆ ਜਾਂਦਾ ਉਨਾ ਕੁ ਕਰਵਾ ਦਿੰਦੇ ਹਾਂ। ਆਪਾਂ ਨੂੰ ਕਿਹੜਾ ਕੋਈ ਐਂ ਹੁੰਦਾ ਵੀ ਸਾਰਾ ਕੰਮ ਉਹ ਨਹੀਂ ਕਰਕੇ ਜਾਣਾ, ਹੈ ਨਾ। ਜਿੰਨਾ ਕੁ ਆਪਣੇ ਤੋਂ ਹੁੰਦਾ ਆਪਾਂ ਉਹਦੇ ਨਾਲ ਹੱਥ ਵਟਾ ਦਿੰਦੇ ਹੁੰਦੇ ਹਾਂ, ਚਾਹੇ ਆਪਣੇ ਘਰੇ ਕੰਮ ਕਰਦੀ ਆ, ਠੀਕ ਹੈ, ਪਰ ਜਿੰਨਾ ਹੁੰਦਾ ਆਪਾਂ ਉਹਦਾ ਉਨਾ ਹੱਥ ਵਟਾਉਂਦੇ ਹਾਂ।